ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਆਪਣੀ ਕੁਛ ਜ਼ਿੰਦਗੀ ਦੇ ਪਲ ਦੱਸਣਾ ਚਾਹੁੰਦਾ, ਜਿੱਥੋਂ ਮੇਰੀ ਜ਼ਿੰਦਗੀ ਸਟਾਰਟ ਹੋਈ। ਮੈਂ ਜੀ ਅੰਮ੍ਰਿਤਸਰ ਦਾ ਰਹਿਣ ਵਾਲਾ, ਪਿੰਡ ਛੇਹਰਟਾ ਮੇਰਾ। ਮੈਂ S G P C Shiromani committee ਦਾ ਹਸਪੀਟਲ ਹੈਗਾ ਗੁਰੂ ਰਾਮਦਾਸ ਚੈਰੀਟੇਬਲ, ਮੈਂ ਉੱਥੇ ਬਾਰਾਂ ਸਾਲ ਸਰਵਿਸ ਕੀਤੀ ਐਜ਼ ਐ ਐਡਮਿਨ। ਉੱਥੋਂ ਮੇਰਾ ਸਟਰਗਲ ਸਟਾਰਟ ਹੋ ਗਿਆ। ਉਸ ਤੋਂ ਬਾਅਦ ਮੇਰੀ ਲਾਈਫ ਵਿੱਚ ਜੇ ਮੇਰੀ ਵਾਈਫ ਆਈ ਔਰ ਮੈਂ ਮੈਰਿਜ ਕਰਕੇ ਅਪ ਮੁੰਬਈ ਸ਼ਿਫਟ ਹੋ ਗਿਆ। ਹੁਣ ਮੇਰੇ ਲਾਸਟ ਦੇ ਜਿਹੜੇ ਪੰਦਰਾਂ ਸਾਲ ਸੀ, ਮੈਂ ਮੁੰਬਈ ਦੇ ਵਿੱਚ ਸੈਟਲ ਸੀ। ਮੈਂ ਐਸ ਮਹਾਰਾਸ਼ਟਰ ਪੁਲਿਸ ਵਿੱਚੋਂ ਐਸ ਪੀ ਜੀ ਕਮਾਂਡੋ ਰਿਹਾ ਵਾਂ, ਕਮਾਂਡੋ ਟ੍ਰੇਨਿੰਗ ਰਿਹਾ। ਫਿਰ ਉਸ ਤੋਂ ਬਾਅਦ ਮੈਂ ਪ੍ਰਾਈਵੇਟ ਸਿਕਿਉਰਿਟੀ ਆਫਿਸਰ ਦਾ ਜੋਬ ਜੁਆਇਨ ਕੀਤਾ। ਬਹੁਤ ਵੱਡੀ ਕੰਪਨੀ ਸੀ ਬੀ I S ਕਰਕੇ। ਉਹਦੇ ਵਿੱਚ ਮੈਂ ਅੱਛਾ ਖਾਸਾ ਸੀ, ਪਰ ਸਡਨਲੀ ਪਰਮਾਤਮਾ ਨੇ ਮੇਰੀ ਜ਼ਿੰਦਗੀ ਵਿੱਚ ਮੈਨੂੰ ਬ੍ਰੇਨ ਸਟ੍ਰੋਕ ਆ ਗਿਆ। ਬ੍ਰੇਨ ਸਟ੍ਰੋਕ ਆਉਣ ਦੇ ਕਾਰਨ ਮੇਰਾ ਲੈਫਟ ਸਾਈਡ ਪੈਰਾਲਾਈਜ਼ ਹੋ ਗਿਆ ਅਤੇ ਮੈਨੂੰ ਪੰਜਾਬ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਮੈਂ ਜ਼ਿੰਦਗੀ ਤੋਂ ਬਹੁਤ ਨਾਰਾਜ਼ ਹੋ ਚੁੱਕਾ ਸੀ, ਬਿਲਕੁਲ ਹਿੰਮਤ ਹਾਰ ਚੁੱਕਾ ਸੀ ਮੈਂ ਆਪਣੀ ਕਿ ਮੈਂ ਪੈਰਾਲਾਈਜ਼ ਤੋਂ ਰਿਕਵਰ ਨਹੀਂ ਹੋ ਪਾਵਾਂਗਾ। ਤਿੰਨ ਸਾਲ ਮੈਂ ਪ੍ਰੋਪਰ ਬੈੱਡ ਦੇ ਉੱਤੇ ਸੀ, left side paralyse, right side 'ਤੇ ਮੇਰੇ ਗੈਂਗਰੀਨ ਹੋ ਗਿਆ ਅਤੇ ਡਾਕਟਰ ਨੇ ਕਿਹਾ ਵੀ ਲੱਤ ਕੱਟਣੀ ਪੈਣੀ ਆ। ਪਰ ਮੈਂ ਇੱਕੋ ਜਿੱਦ ਰੱਖੀ, ਮੈਂ ਦੁਬਾਰਾ ਉੱਠਾਂਗਾ, ਉੱਠਾਂਗਾ, ਮੁੰਬਈ ਵਿੱਚ ਬੜੀ ਜਲਦੀ ਵਾਪਸੀ ਕਰਾਂਗਾ। ਔਰ ਅੱਜ ਉਹ ਮੇਰੀ ਸੈਵਨਟੀ ਪਰਸੈਂਟ ਮੈਂ ਜ਼ਿੰਦਗੀ ਵਿੱਚ ਵਾਪਸੀ ਕਰ ਚੁੱਕਾ ਹਾਂ ਇਹ ਸੰਸਥਾ ਦੇ ਵਿੱਚ ਆਉਣ ਤੋਂ ਬਾਅਦ। ਬਸ ਇੱਕ ਉੱਠਣ ਦੀ ਚਾਹਤ ਹੈਗੀ ਸੀ ਵੀ ਮੈਂ ਉੱਠਣਾ ਆ। ਮੈਨੂੰ ਇੱਥੇ ਆਉਣ ਤੋਂ ਪਹਿਲੇ ਪੰਜ ਮਹੀਨੇ ਹੋ ਗਏ, ਪ੍ਰੋਪਰ ਬੈੱਡ ਦੇ ਉੱਤੇ ਸੀ, left side paralyse, right side gangrene. ਇੱਥੋਂ ਤੱਕ ਸੀ ਮੇਰੀ ਹਾਲਤ ਵੀ ਮੈਨੂੰ ਦੋ ਜਣੇ ਉੱਠ ਕੇ ਫੜ ਕੇ ਟੋਇਲਟ 'ਤੇ ਬਿਠਾਉਂਦੇ ਸੀ। ਪਰ ਅੱਜ ਮਹਾਰਾਜ ਨੇ ਮੈਨੂੰ ਇੰਨਾ ਮੇਰੇ ਅਕਾਲ ਪੁਰਖ ਨੇ ਕੀਤਾ ਇਹ ਸੈਂਟਰ ਆਉਣ ਦੇ ਵਿੱਚ ਬਾਅਦ, ਅੱਜ ਮੈਂ ਖੁਦ ਚੱਲਦਾ ਫਿਰਦਾ ਵਾਂ ਸਟਿਕ ਦੇ ਨਾਲ, ਟੋਇ ਵਾਸ਼ਰੂਮ ਵਗੈਰਾ ਖੁਦ ਜਾਂਦਾ ਆ, ਖੁਦ ਨਹਾਉਂਦਾ ਵੀ ਹਾਂ। ਅੱਜ ਮੈਂ ਇੰਨਾ ਕੈਪੇਬਲ ਹੋ ਚੁੱਕਾ ਹਾਂ। ਤਾਂ ਮੈਂ ਇਹ ਸੰਸਥਾ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਜਿਨ੍ਹਾਂ ਨੇ ਮੇਰੀ ਜ਼ਿੰਦਗੀ ਵਿੱਚ ਨਵਾਂ ਯੋਗਦਾਨ ਦਿੱਤਾ।
ਬਸ ਇੱਕ ਉਮੀਦ ਨਹੀਂ ਛੱਡੀ ਵੀ ਨਹੀਂ, ਮੈਂ ਉੱਠਾਂਗਾ, ਮੈਂ ਵਾਪਸ ਮੁੰਬਈ ਵਿੱਚ ਆਪਣੀ ਫੈਮਿਲੀ ਵਿੱਚ ਜਾ ਕੇ ਆਪਣੀ ਜ਼ਿੰਦਗੀ ਨੋਰਮਲ ਹੋ ਕੇ ਜੀਵਾਂਗਾ। ਔਰ ਅੱਜ ਮੈਨੂੰ ਅੱਸੀ ਪਰਸੈਂਟ ਆਸ ਹੋ ਚੁੱਕੀ ਹੈ ਵੀ ਮੈਂ ਠੀਕ ਹੋ ਜਾਵਾਂਗਾ। ਅੱਜ ਮੈਂ ਚੱਲ ਸਕਦਾ, ਫਿਰ ਸਕਦਾ। ਬਹੁਤੇ ਲੋਕਾਂ ਨਾਲੋਂ ਚੰਗਾ ਵੀ ਹਾਂ ਅਤੇ ਬਹੁਤੇ ਲੋਕਾਂ ਨਾਲੋਂ ਮਾੜਾ ਵੀ ਹਾਂ, ਪਰ ਅਗਰ ਆਪਾਂ ਆਪਣੇ ਤੋਂ ਨੀਵੇਂ ਵੱਲ ਦੇਖ ਕੇ ਜੀਵਾਂਗੇ ਤਾਂ ਆਪਾਂ ਨੂੰ ਤਾਂ ਹੀ will power ਆਏਗੀ।